ਸਵੇਰੇ ਸਵੇਰੇ ਪੰਜਾਬ ਪੁਲਿਸ ਦੇ ਵੱਲੋਂ ਇੱਕ ਹੋਰ ਵੱਡਾ ਐਨਕਾਊਂਟਰ ਕਰ ਦਿੱਤਾ ਗਿਆ। ਤਾਂ ਦੋਵਾਂ ਪਾਸਿਓਂ ਗੋਲੀਆਂ ਚੱਲਦੀਆਂ ਨੇ, ਜਿਸ ਦੇ ਵਿੱਚ ਇੱਕ ਬਦਮਾਸ਼ ਦੇ ਪੈਰ ਦੇ ਵਿੱਚ ਗੋਲੀ ਲੱਗ ਜਾਂਦੀ ਹੈ। ਤਾਂ ਵੱਡੀ ਖਬਰ ਫਰੀਦਕੋਟ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਪੁਲਿਸ ਦੇ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਨਾਕਾ ਲਾਇਆ ਜਾਂਦਾ ਹੈ ਤੇ ਸਾਹਮਣੇ ਤੋਂ ਆਉਂਦੀ ਕਾਲੇ ਰੰਗ ਦੀ ਸਕਾਰਪੀਓ ਗੱਡੀ ਨੂੰ ਜਦੋਂ ਪੁਲਿਸ ਵੱਲੋਂ ਰੁਕਣ ਦਾ ਇਸ਼ਾਰਾ ਕੀਤਾ ਗਿਆ, ਤਾਂ ਬਦਮਾਸ਼ਾਂ ਦੇ ਵੱਲੋਂ ਰੁਕਣ ਦੀ ਥਾਂ ਪੁਲਿਸ ਤੇ ਗੋਲੀ ਚਲਾ ਦਿੱਤੀ ਗਈ। ਬੈਰੀਕੇਡ ਤੇ ਗੋਲੀ ਵੱਜਦੀ ਹੈ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਫਾਇਰਿੰਗ ਕੀਤੀ ਹੈ, ਜੋ ਕਿ ਗੱਡੀ ਦੇ ਟਾਇਰ ਤੇ ਲੱਗਦੀ ਹੈ, ਜਿਸ ਕਰਕੇ ਕਾਲੀ ਸਕਾਰਪੀਓ ਸੜਕ ਤੋਂ ਹੇਠਾਂ ਕੱਚੇ ਰਸਤੇ ਤੇ ਉਤਰ ਗਈ ਹੈ, ਜਿਸ ਦੇ ਵਿੱਚ ਦੋ ਬਦਮਾਸ਼ ਜਿਹੜੇ ਨੇ ਬਾਹਰ ਨਿਕਲਦੇ ਨੇ, ਜਿਨ੍ਹਾਂ ਵਿੱਚੋਂ ਇੱਕ ਬਦਮਾਸ਼ ਦੇ ਵੱਲੋਂ ਭੱਜਣ ਦੀ ਕੋਸ਼ਿਸ਼ ਕਰਦਿਆਂ ਹੋਇਆਂ ਫਿਰ ਇੱਕ ਫਾਇਰ ਕੀਤਾ ਗਿਆ। ਜਵਾਬੀ ਕਾਰਵਾਈ 'ਚ ਪੁਲਿਸ ਨੇ ਗੋਲੀ ਚਲਾਈ ਹੈ, ਜੋ ਕਿ ਆਰੋਪੀ ਦੇ ਪੈਰ ਤੇ ਲੱਗੀ ਹੈ। ਤਾਂ ਪੁਲਿਸ ਦੇ ਵੱਲੋਂ ਦੋਵਾਂ ਬਦਮਾਸ਼ਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਦੋਵੇਂ ਆਰੋਪੀਆਂ ਦੀ ਪਛਾਣ ਸੁਖਵਿੰਦਰ ਤੇ ਲਖਵਿੰਦਰ ਦੇ ਵਜੋਂ ਹੋਈ ਹੈ। ਦੋਵਾਂ ਦੋਸ਼ੀਆਂ ਤੇ ਪਹਿਲਾਂ ਕਈ ਮਾਮਲੇ ਦਰਜ ਨੇ। ਤਾਂ ਤੜਕਸਾਰ ਫਰੀਦਕੋਟ ਪੁਲਿਸ ਦਾ ਬਦਮਾਸ਼ਾਂ ਦੇ ਖਿਲਾਫ ਇਹ ਵੱਡਾ ਐਕਸ਼ਨ ਵੇਖਣ ਨੂੰ ਮਿਲਿਆ।
ਜੀ, ਸਾਡੀ ਜਿਹੜੀ ਹੈਗੀ ਫਰੀਦਕੋਟ ਪੁਲਿਸ ਦੀ ਇੱਕ ਬਿਲਕੁਲ ਜ਼ੀਰੋ ਟੋਲਰੈਂਸ ਮੁਹਿੰਮ ਚੱਲਦੀ ਪਈ ਹੈ। ਕੋਈ ਵੀ ਮਾੜਾ ਅਨਸਰ, ਕੋਈ ਵੀ ਨਸ਼ਾ ਵੇਚਣ ਵਾਲਾ ਅਨਸਰ ਜਾਂ ਜਿਹੜੇ ਗੈਂਗਸਟਰਸ ਆਪਣੇ ਆਪ ਨੂੰ ਕਹਿੰਦੇ ਹੈ, ਜਿਹੜੇ ਮਾੜੇ ਬੰਦੇ ਹੁੰਦੇ ਆ, ਉਹਨਾਂ ਦੇ ਖਿਲਾਫ ਇੱਕ ਬਹੁਤ ਹੀ ਸਖਤ ਐਕਸ਼ਨ ਫਰੀਦਕੋਟ ਪੁਲਿਸ ਨੇ ਪਿਛਲੇ 4-5 ਮਹੀਨਿਆਂ ਤੋਂ ਚਲਾਇਆ ਹੋਇਆ ਹੈ ਔਰ ਉਹਦੀ ਲੜੀ ਦੇ ਤਹਿਤ ਹੀ ਅੱਜ ਸਵੇਰੇ ਜੋ ਹੈ ਤੜਕਸਾਰ ਸਾਡੀ ਸੀਆਈਏ ਜੈਤੋ ਦੀ ਜਿਹੜੀ ਟੀਮ ਹੈ, ਉਹਨੂੰ ਇਨਪੁਟ ਸੀਗੀਆਂ, ਤੋ ਉਹਨਾਂ ਨੇ ਇੱਥੇ ਇਹ ਜਿਹੜਾ ਜੈਤੋ ਡਰੇਨ ਪੁਲ ਹੈ, ਇੱਥੇ ਇਹਨਾਂ ਨੇ ਨਾਕਾ ਲਗਾਇਆ ਔਰ ਇੱਕ ਕਾਲੇ ਰੰਗ ਦੀ ਬਲੈਕ ਸਕਾਰਪੀਓ ਗੱਡੀ ਇਹਨਾਂ ਨੂੰ ਆਂਦੇ ਹੋਏ ਦਿਖੀ, ਤਾਂ ਫਿਰ ਇਹਨਾਂ ਨੇ ਜਦੋਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਤਾਂ ਇਹਨਾਂ ਨੇ ਪੁਲਿਸ ਪਾਰਟੀ ਤੇ ਫਾਇਰ ਕਰਤਾ। ਥੈਂਕਫੁਲੀ ਉਹ ਜਿਹੜਾ ਇੱਕ ਫਾਇਰ ਹੈ, ਉਹ ਸਾਡੇ ਮੁਲਾਜ਼ਮ ਦਾ ਬਚਾਅ ਰਹਿ ਗਿਆ, ਲੇਕਿਨ ਉਹ ਬੈਰੀਕੇਡ ਤੇ ਲੱਗਿਆ। ਸੋ ਜਦੋਂ ਇਹਨਾਂ ਨੂੰ ਵਾਪਸ ਕਿਹਾ ਗਿਆ ਤਾਂ ਫਿਰ ਇਹ ਫਿਰ ਵੀ ਨਹੀਂ ਰੁਕੇ, ਤਾਂ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ 'ਚ ਫਾਇਰ ਕੀਤੇ, ਜਿਹੜਾ ਇਹਨਾਂ ਦੀ ਗੱਡੀ ਦੇ ਟਾਇਰਾਂ 'ਚ ਲੱਗੇ ਨੇ ਔਰ ਉਸਕੀ ਵਜ੍ਹਾ ਸੇ ਇਹ ਗੱਡੀ ਜਿਹੜੀ ਹੈਗੀ ਉਹ ਸੜਕ ਤੋਂ ਪਾਸੇ ਆ ਗਈ ਔਰ ਲੇਕਿਨ ਬੰਦੇ ਜਿਹੜੇ ਹੈਗੇ ਉਹਨਾਂ ਨੇ ਭੱਜਣ ਦੀ ਫਿਰਾਕ ਕੀਤੀ। ਇਹ 'ਚ ਦੋ ਬੰਦੇ ਸੀ, ਉਹਨੂੰ ਕਾਬੂ ਕਰ ਲਿਆ ਗਿਆ ਔਰ ਜਿਹੜਾ ਇੱਕ ਬੰਦਾ ਸੀ ਉਹਨੂੰ ਵੀ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ, ਉਹਨੇ ਵਾਪਸ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ, ਤਾਂ ਫਿਰ ਪੁਲਿਸ ਪਾਰਟੀ ਨੂੰ ਇਹ ਤੇ ਮਜਬੂਰਨ ਫਾਇਰ ਕਰਨਾ ਪਿਆ ਔਰ ਇੱਕ ਇਹਦੇ ਲੱਤ 'ਚ ਗੋਲੀ ਲੱਗੀ ਹੈ। ਇਹ ਜਿਹੜੇ ਦੋਨੋਂ ਬੰਦੇ ਨੇ, ਇਹ ਜੱਗੂ ਭਗਵਾਨਪੁਰੀਆ ਔਰ ਲਾਰੈਂਸ ਬਿਸ਼ਨੋਈ ਗੈਂਗ ਦੇ ਬੰਦੇ ਨੇ ਔਰ ਇਹ ਪੁਰਾਣੇ ਟਾਈਮ ਮੇ ਵੀ ਇੱਥੇ ਕਾਫੀ ਇਹਨਾਂ ਤੇ ਚਾਰ ਪਰਚੇ ਨੇ। ਇਹਨਾਂ ਦੇ ਡਿਟੇਲਸ ਨੇ, ਸੁਖਵਿੰਦਰ ਸਿੰਘ ਉਰਫ ਗਗਨ ਗਗਨੀ ਦੇ ਨਾਮ ਸੇ ਇੱਥੇ ਇਹ ਬਦਨਾਮ ਸੀ ਔਰ ਦੂਜਾ ਜਿਹੜਾ ਹੈਗਾ ਬੰਦਾ, ਉਹਦਾ ਨਾਮ ਹੈ ਲਖਵਿੰਦਰ ਸਿੰਘ ਉਰਫ ਲੱਖੂ। ਇਹ ਦੋਨੋਂ ਹੀ ਅੰਬੇਦਕਰ ਨਗਰ ਜੈਤੋ ਦੇ ਰਹਿਣ ਵਾਲੇ ਨੇ ਔਰ ਜਿਹੜੇ ਚਾਰ ਪਰਚੇ ਗਗਨੀ ਤੇ ਨੇ, ਉਹ ਆਰਮਸ ਐਕਟ ਦੇ ਪਰਚੇ ਨੇ ਔਰ ਐਨਡੀਪੀਐਸ ਦੇ ਪਰਚੇ ਨੇ ਔਰ ਇਹਨਾਂ ਦੇ ਬਾਰੇ ਇੱਥੇ ਕਾਫੀ ਬਦਨਾਮ ਸੀ ਕਿ ਇਹ ਜੈਤੋ ਇਲਾਕੇ 'ਚ, ਜੈਤੋ ਚੁੰਗੀ ਇਲਾਕੇ 'ਚ ਵੱਡੀ ਮਾਤਰਾ 'ਚ ਇਹ ਨਸ਼ਾ ਵੇਚਣ ਦਾ ਕੰਮ ਕਰਦੇ ਸੀ। ਇਹਦੇ ਨਾਲ ਨਾਲ ਹੀ ਇਹ ਜਿਹੜੀ ਆਮ ਪਬਲਿਕ ਹੈ, ਉਹਨੂੰ ਵੀ ਡਰਾਉਣ ਦਾ ਵੀ ਇਹਨਾਂ ਦਾ ਇੱਕ ਪਿੱਛੇ ਸਾਨੂੰ ਸ਼ਿਕਾਇਤਾਂ ਕਾਫੀਆਂ ਸੀਗੀਆਂ ਕਿ ਇਹ ਲੋਕਾਂ ਦੇ ਮਨ 'ਚ ਜਿਹੜਾ ਹੈਗਾ ਇੱਕ ਡਰਾਵਾ ਪੈਦਾ ਕਰਨ ਦੀ ਕੋਸ਼ਿਸ਼ ਕਰਦੇ ਨੇ ਔਰ ਜਿਹੜੇ ਵੀ ਬੰਦੇ ਪੁਲਿਸ ਨੂੰ ਇਨਫੋਰਮੇਸ਼ਨ ਦਿੰਦੇ ਸੀ ਨਸ਼ਾ ਤਸਕਰਾਂ ਦੇ ਖਿਲਾਫ, ਉਹਨਾਂ ਨੂੰ ਵੀ ਇਹ ਡਰਾਉਣ ਦੀ ਕੋਸ਼ਿਸ਼ ਕਰਦੇ ਸੀ। ਤੋ ਇਹ ਜਿਹੜਾ ਅੱਜ ਇੱਕ ਐਕਸ਼ਨ ਹੋਇਆ ਹੈ, ਉਹ ਇੱਕ ਜਿਹੜੀ ਸਸਟੇਨਡ ਸਾਡੀ ਮੁਹਿੰਮ ਚੱਲਦੀ ਪਈ ਸੀਐਮ ਸਾਹਿਬ ਸਰਦਾਰ ਭਗਵੰਤ ਜੀ ਮਾਨ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਔਰ ਡੀਜੀਪੀ ਪੰਜਾਬ ਗੌਰਵ ਯਾਦਵ ਸਰ ਔਰ ਡੀਆਈਜੀ ਫਰੀਦਕੋਟ ਰੇਂਜ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜੀ ਇਹ ਕਾਰਵਾਈ ਚੱਲ ਰਹੀ ਹੈ, ਉਹਦੀ ਲੜੀ 'ਚ ਹੀ ਇਹ ਅੱਜ ਇੱਕ ਬਹੁਤ ਸਟ੍ਰਿਕਟ ਐਕਸ਼ਨ ਦਿੱਤਾ ਗਿਆ। ਔਰ ਇਹ 'ਚ I would like to specially commend our SPD ਔਰ ਡੀਐਸਪੀ ਜੈਤੋ ਔਰ ਸੀਆਈਏ ਜੈਤੋ ਔਰ ਐਸਐਚਓ ਜੈਤੋ ਦੀ ਜਿਹੜੀ ਟੀਮਾਂ ਹੈਗੀ, ਉਹਨਾਂ ਨੇ ਜਿਹੜਾ ਇੱਕ ਸਵਿਫਟ ਰਿਸਪੌਂਸ ਕੀਤਾ, ਉਹਦੀ ਵਜ੍ਹਾ ਸੇ ਹੀ ਅੱਜ ਇੱਕ ਇਲਾਕੇ 'ਚ ਇੱਕ ਬਹੁਤ ਚੰਗਾ ਇੱਕ ਮੈਸੇਜ ਜਾਊਗਾ, ਜਦੋਂ ਆਮ ਪਬਲਿਕ ਨੂੰ ਇਹ ਪਤਾ ਚੱਲੂਗਾ ਕਿ ਜਿਹੜੇ ਵੱਡੇ ਮਗਰਮੱਛ ਜਿਹਨੂੰ ਕਹਿੰਦੇ ਹੈ, ਉਹਨਾਂ ਨੂੰ ਵੀ ਅਸੀਂ ਫੜ ਕੇ ਔਰ ਬਹੁਤ ਹੀ ਇੱਕ ਸਟ੍ਰਿਕਟ ਐਕਸ਼ਨ ਕੇ ਸਾਥ ਔਰ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਕੇ ਸਾਥ ਅਸੀਂ ਜੇਲ੍ਹ 'ਚ ਭੇਜਾਂਗੇ।
ਮੈਡਮ, ਬਰਾਮਦਗੀ ਕੀ ਕੀ ਹੋਈ ਹੈ?
ਜੀ, ਬਰਾਮਦਗੀ ਇਹਦੇ ਕੋਲ ਇੱਕ 32 ਬੋਰ ਵੈਪਨ ਬਰਾਮਦ ਹੋਇਆ ਹੈ ਔਰ ਦੋ ਰਾਉਂਡਸ ਰਿਕਵਰ ਹੋਏ।
ਜਿਸ ਤਰ੍ਹਾਂ ਗੱਲ ਕਰਦੇ ਹੋ ਕਿ ਨਸ਼ੇ ਨਾਲ ਇਨਵੋਲਵ ਸੀਗਾ, ਨਸ਼ੇ ਦੇ ਕਾਰੋਬਾਰ 'ਚ, ਕੋਈ ਨਸ਼ਾ ਵੀ ਬਰਾਮਦ ਹੋਇਆ ਜਾਂ ਇਸ ਕੋਲੋਂ?
ਜੀ, that is yet to be verified. As I said ਕਿ ਇਹ ਇੱਕ ਹੁਣ ਤੜਕਸਾਰ ਜਿਹੜੀ ਇਹ ਵਾਕਿਆ ਹੋਇਆ ਹੈ, ਤਾਂ ਸਾਡਾ ਮੇਨ ਮੰਤਵ ਤੋਂ ਪਹਿਲਾਂ ਇਹਨਾਂ ਨੂੰ ਇੰਟਰਸੈਪਟ ਕਰਕੇ ਰੋਕਣਾ ਸੀ, ਬਟ ਇਹਨਾਂ ਨੇ ਜਦੋਂ ਫਾਇਰ ਕੀਤਾ ਤਾਂ ਫਿਰ then we had to fire.
Madam, ਜਿਸ ਤਰ੍ਹਾਂ ਗੱਡੀ ਹੈ, ਹਰਿਆਣਾ ਨੰਬਰ ਦੱਸੀ ਜਾ ਰਹੀ ਹੈ ਕਿ ਜਿਹੜੀ ਸਕਾਰਪੀਓ ਗੱਡੀ ਇਹਨਾਂ ਕੋਲ ਸੀ, ਉਹ ਗੱਡੀ ਕਿਸ ਤਰ੍ਹਾਂ ਸੀ ਉਹਨਾਂ ਦੀ?
ਜੀ, that again I said ਕਿ ਕਾਲੀ ਸਕਾਰਪੀਓ ਹੈ, ਹਰਿਆਣਾ ਨੰਬਰ ਹੈ, ਕਾਲੀ ਫਿਲਮਾਂ ਚੜੀ ਹੋਈ ਹੈਗੀਆਂ ਔਰ ਜਦੋਂ ਇਹਨਾਂ ਨੂੰ ਇਸ਼ਾਰਾ ਕੀਤਾ ਗਿਆ ਤਾਂ ਵੀ ਇਹ ਨਹੀਂ ਰੁਕੇ, ਤੋ ਇਹ ਸਾਰੇ ਕੁਝ ਚੱਜ ਦੇ ਕੰਮ ਤੇ ਹੈ ਨਹੀਂ ਜੀ।
ਮੈਮ, ਤੁਸੀਂ ਕਹਿ ਰਹੇ ਹੋ ਵੀ ਨਸ਼ਾ ਤਸਕਰ ਦੋ ਸੀ ਗੱਡੀ ਦੇ ਵਿੱਚ, ਦੂਜਾ ਨਸ਼ਾ ਤਸਕਰ ਕਿੱਥੇ ਹੈ?
ਜੀ, ਜਿਹੜਾ ਦੂਜਾ ਬੰਦਾ ਹੈ, ਉਹਦਾ ਨਾਮ ਹੈ ਲਖਵਿੰਦਰ ਸਿੰਘ ਉਰਫ ਲੱਖੂ। ਉਹਦੇ ਵੀ ਐਂਟੀਸੀਡੈਂਟਸ ਵੈਰੀਫਾਈ ਹੋ ਰਹੇ ਨੇ, ਬਟ ਕਿਉਂਕਿ ਉਹਨੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਜਦੋਂ ਪੁਲਿਸ ਪਾਰਟੀ ਨੇ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ, ਤਾਂ ਫਿਰ ਉਹਦੇ ਵੀ ਸਾਰਾ ਕੁਝ ਵੈਰੀਫਾਈ ਹੋਊਗਾ।
ਉਹ ਵੀ ਪੁਲਿਸ ਕਸਟਡੀ 'ਚ?
Yes, he is also in police custody.
Thank you.